ਇੱਕ ਮੰਦਬੁੱਧੀ ਬੰਦਾ ਹੈ, ਉਹ 1 ਰੁਪਈਆ ਕਮਾਉਂਦਾ ਨਹੀਂ। ਬਹੁਤੀ ਵਾਰੀ ਹੋਰ ਵੀ ਕੇਸਾਂ ਦੇ ਵਿੱਚ ਇਹ ਕੰਪਲੇਂਟ ਆਉਂਦੀ ਹੈ, ਜਿਹੜਾ ਬੰਦਾ ਕੰਮ ਹੀ ਨਹੀਂ ਕਰਦਾ ਉਹ 80,000 ਤੋਂ ਉੱਤੇ ਕਿੱਥੋਂ ਸਰਟੀਫਿਕੇਟ ਬਣਾ ਲੂਗਾ? ਫਿਰ 80,000 ਤੋਂ ਜਿਹੜੇ ਉੱਤਲੇ ਸਰਟੀਫਿਕੇਟ, ਉਹ ਤੇ ਗਵਰਨਮੈਂਟ ਦੀਆਂ ਸਹੂਲਤਾਂ ਨਹੀਂ ਮਿਲਦੀਆਂ। ਸੋ ਇਸ ਤਰ੍ਹਾਂ ਦੇ ਜਿਹੜੇ ਉਹ ਇੱਕ ਮਿੰਟ ਸਰ, ਇੱਕ ਮਿੰਟ।
ਤੁਹਾਡੇ ਕਹਿਣ ਦਾ ਮਤਲਬ ਵੀ ਜਿਹੜਾ ਸਾਫਟਵੇਅਰ ਠੀਕ ਕਰਨ ਵਾਲਾ ਹੈ।
ਆਹ ਸੌਫਟਵੇਅਰ ਠੀਕ ਕਰਨ ਵਾਲਾ।
ਮੰਤਰੀ ਜੀ,
ਇੱਕ ਇਸ ਤੋਂ ਪਹਿਲਾਂ ਅਰੋੜਾ ਸਾਹਿਬ, ਇੱਕ ਮਿੰਟ।
ਹੋਰ ਕੋਈ ਗੱਲ ਕਹਿਣੀ ਚਾਹੁੰਦੇ? ਹਾਂ,
ਬਹੁਤ ਸਾਰੀਆਂ ਜਿਹੜੀਆਂ ਹੈਗੀਆਂ, ਪਿੱਛੇ ਜਿਹੇ ਇੱਕ ਇਸ ਤਰ੍ਹਾਂ ਦੀ ਕੰਪਲੇਂਟ ਆਈ ਸੀ, ਸਾਡੇ ਰਾਮਗੜ੍ਹੀਆ ਪਰਿਵਾਰ ਦੇ ਵਿੱਚੋਂ ਮੁੰਡਾ ਆਰਮੀ ਦੇ ਵਿੱਚ ਭਰਤੀ ਹੋਇਆ ਸੀ, ਉਹਦੇ ਰਾਮਗੜ੍ਹੀਆ ਸਿੱਖ ਸੀ, ਪਰ ਉਹ ਕਹਿੰਦੇ ਜੀ ਅਸੀਂ ਇਕੱਲੇ ਰਾਮਗੜ੍ਹੀਏ ਦਾ ਜਿਹੜਾ ਸਰਟੀਫਿਕੇਟ ਬਣਾ ਕੇ ਦੇਵਾਂਗੇ, ਇਹਦੇ ਨਾਲ ਸਿੱਖ ਨਹੀਂ ਲੱਗਦਾ। ਰਾਮਗੜ੍ਹੀਆ ਸਿੱਖ ਨਹੀਂ ਲੱਗਦਾ, ਮਜ਼੍ਹਬੀ ਸਿੱਖ ਨਹੀਂ ਲੱਗਦਾ, ਹੋਰ ਵੀ ਕਈ ਜਿਹੜੇ ਸਾਡੇ ਵੀਰ ਆ ਉਹਨਾਂ ਦੇ ਨਾਲ ਸਿੱਖ ਨਹੀਂ ਲੱਗਦਾ, ਇਕੱਲੇ ਜੱਟ ਦੇ ਨਾਲ ਸਿੱਖ ਲੱਗਦਾ। ਸੋ ਇਸ ਵਾਸਤੇ ਇਸ ਤਰ੍ਹਾਂ ਦੇ ਕਈ ਅੜਿੱਕੇ ਆ ਜਿਹੜੇ ਉਹ ਇਸ ਦੇ ਵਿੱਚ ਹੈਗੇ ਆ, ਉਹਨਾਂ ਨੂੰ ਸੁਧਾਰਨ ਦੀ ਲੋੜ ਆ। ਆਧਾਰ ਕਾਰਡ ਦੀ ਵੀ ਸਮੱਸਿਆ ਹੈ।
ਜੀ।
ਆਧਾਰ ਕਾਰਡ ਵੀ ਜੇ ਕੋਈ ਬੰਦਾ ਹੁਣ ਆਪਣਾ 50 ਸਾਲ ਤੋਂ ਉੱਤੇ ਆ, ਉਹਦਾ ਆਧਾਰ ਕਾਰਡ ਨਹੀਂ ਬਣਦਾ। ਇਸ ਕਰਕੇ ਜਦੋਂ ਬੰਦਾ ਜੇ ਕਿਸੇ ਨੇ ਪਹਿਲਾਂ ਨਹੀਂ ਬਣਾਇਆ ਤਾਂ ਅੱਜ ਆਪਦੇ ਉਹ ਫਿੰਗਰਪ੍ਰਿੰਟ ਦੇ ਕੇ ਜੋ ਆਧਾਰ ਕਾਰਡ ਬਣਾਉਣਾ ਚਾਹੁੰਦਾ ਹੈ, ਉਹ ਇਹ ਵੀ ਹੁਣੇ 2-4 ਦਿਨਾਂ ਦੀ ਗੱਲ ਹੋਈ, ਉਹ ਕਹਿੰਦੇ ਇਹ ਹੁਣ ਜਿਹੜਾ ਤੁਹਾਡੇ ਵਾਸਤੇ ਮਨਜ਼ੂਰੀ ਲੈਣੀ ਪਊਗੀ।
ਠੀਕ ਹੈ।
ਸੋ ਇਸ ਵਾਸਤੇ ਜਿੱਥੇ ਕਿਤੇ ਕੋਈ ਅੜਿੱਕਾ ਹੈ, ਜੇ ਕੋਈ ਅਧਿਕਾਰੀ ਹੈਗਾ, ਉਹਨਾਂ ਨੂੰ ਇਹ ਨਾ ਬਣਾਓ ਕਿ 80,000 ਤੋਂ ਥੱਲੇ ਬਣਨਾ ਹੀ ਨਹੀਂ।
ਠੀਕ।
ਸੋ ਮੈਂ ਅਰੋੜਾ ਸਾਹਿਬ ਦਾ ਧੰਨਵਾਦ ਕਰਦਾ, ਇਹਨਾਂ ਨੇ ਕੱਲ੍ਹ ਪੂਰੀ ਜਿਹੜੀ ਆਪਦੇ ਵੱਲੋਂ ਮਿਹਨਤ ਕੀਤੀ ਹੈ, ਇਹਨਾਂ ਦੇ ਅਧਿਕਾਰੀਆਂ ਨਾਲ ਵੀ ਗੱਲ ਹੋਈ ਹੈ ਫੋਨ ਤੇ।
ਸਰਕਾਰ ਦੀ ਇੰਟੈਂਸ਼ਨ, ਪੋਲੀਟੀਕਲ ਲੋਕਾਂ ਦੀ ਇੰਟੈਂਸ਼ਨ ਠੀਕ ਹੁੰਦੀ ਹੈ, ਪਰ ਨੀਚੇ ਜਦੋਂ ਕਈ ਵਾਰੀ ਕੋਈ ਅਧਿਕਾਰੀ ਜਾਂ ਮੁਲਾਜ਼ਮ ਗਲਤ ਗਾਈਡ ਕਰ ਦਿੰਦਾ ਜੀ, ਗਲਤ ਬਿਆਨੀ ਕਰ ਦਿੰਦਾ, ਗੈਰ ਜ਼ਿੰਮੇਵਾਰ ਬਿਆਨੀ ਕਰ ਦਿੰਦਾ, ਉਦੋਂ ਹੀ ਪ੍ਰੋਬਲਮਾਂ ਆਉਂਦੀਆਂ ਨੇ। ਮੈਨੂੰ ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਹਲਕੇ ਫਰੀਦਕੋਟ ਦੇ ਵਿੱਚ ਡੋਗਰ ਬਸਤੀ ਹੈ, ਉੱਥੇ ਪਰਮਜੀਤ ਘੋਲੂ ਹੈ, ਬਾਸਕਟਬਾਲ ਦੀ ਟ੍ਰੇਨਿੰਗ ਕਰਾਉਂਦਾ। ਉਹ ਗਿਆ, ਇਹਨਾਂ ਕੋਲੇ ਆਇਆ ਸੀਗਾ, ਜਿਹਦੇ ਵਿੱਚ ਇਹਨਾਂ ਨੇ ਕਿਹਾ ਜੀ, ਇਹਨਾਂ ਨੂੰ ਤਹਿਸੀਲਦਾਰ ਨੇ ਕਿਹਾ, ਉਹਦੇ ਫਾਦਰ ਦੀ ਡੈਥ ਹੋ ਗਈ ਸੀਗੀ, ਦੋ ਭਰਾ 75% ਮੈਂਟਲੀ ਸਿੱਕ ਸੀਗੇ ਤੇ ਉਹਨਾਂ ਦਾ ਸਰਟੀਫਿਕੇਟ ਬਣਾਉਣਾ ਚਾਹੁੰਦਾ ਸੀਗਾ। ਸਰਟੀਫਿਕੇਟ ਬਣਾਉਣ ਦੇ ਲਈ ਉਹ ਤਹਿਸੀਲਦਾਰ ਕੋਲੇ ਗਿਆ ਤੇ ਤਹਿਸੀਲਦਾਰ ਨੇ ਕਹਿਤਾ ਵੀ 80,000 ਤੋਂ ਘੱਟ ਤਾਂ ਬਣਦਾ ਨਹੀਂ ਹੈਗਾ, ਤੂੰ ਜਾ ਘਰ ਨੂੰ। ਉਹਨਾਂ ਚੋਂ ਇੱਕ ਭਰਾ ਦੀ ਡੈਥ ਹੈ ਜਿਹੜੀ 5-6 ਮਹੀਨੇ ਪਹਿਲਾਂ, ਉਹ ਵੀ ਹੋ ਗਈ। ਤੇ ਜਦੋਂ ਮੈਂ ਉਹ ਤੋਂ ਸਾਰੀ ਗੱਲ ਸਮਝੀ, ਉਹ ਤੋਂ ਮਗਰੋਂ ਫਿਰ ਮੈਂ ਸ਼ਾਮ ਨੂੰ ਸਾਡੇ ਮੇਰੇ ਮਹਿਕਮੇ ਦੇ ਜਿਹੜੇ ACS ਨੇ ਵਿਕਾਸ ਪ੍ਰਤਾਪ, ਉਹਨਾਂ ਨੂੰ, ਸਾਡੇ ਡਾਇਰੈਕਟਰ ਨੇ ਗਵਰਨੈਂਸ ਰਿਫਾਰਮਸ ਦੇ ਗਿਰੀਸ਼ ਦਿਆਲਨ, ਉਹਨਾਂ ਨੂੰ, DC Faridkot ਨੂੰ ਤੇ ਪਰਮਜੀਤ ਘੋਲੂ ਨੂੰ ਮੈਂ ਕਾਨਫਰੰਸ ਕਾਲ ਤੇ ਲਿਆ ਤੇ ਸਮਝਿਆ ਸਾਰਾ ਇਸ਼ੂ ਕੀ ਹੈ। ਤੇ ਉੱਥੋਂ ਇਹ ਗੱਲ ਸਮਝ ਕੇ ਨਿਕਲ ਕੇ ਆਈ ਕਿ ਉਹਨੇ ਤਹਿਸੀਲਦਾਰ ਨੇ ਕਹਿਤਾ ਸੀਗਾ, ਪਰ ਚਲੋ ਤਹਿਸੀਲਦਾਰ ਨੇ ਸਿਰਫ ਇਸ ਕਰਕੇ ਕਿ ਮੇਰੇ ਤੋਂ ਗਲਤ ਸਰਟੀਫਿਕੇਟ ਨਾ ਬਣ ਜੇ, ਉਹਨੇ ਜਾਂ ਨਲਾਇਕੀ ਕੀਤੀ ਉਹਨੇ। ਸੋ ਸਰ, ਇਹਦੇ ਵਿੱਚ ਫੈਸਲਾ ਇਹ ਕੀਤਾ ਕੱਲ੍ਹ ਮੈਂ ਕਿ ਅੱਜ ਸਵੇਰੇ, ਕੱਲ੍ਹ ਸੰਡੇ ਸੀਗਾ, ਅੱਜ ਸਵੇਰੇ 10 ਵਜੇ ਪਰਮਜੀਤ ਘੋਲੂ ਨੂੰ DC ਨਾਲ ਬਿਠਾਤਾ, ਸਰਟੀਫਿਕੇਟ ਉਹਦਾ ਅਪਲਾਈ ਹੋ ਗਿਆ, ਅਗਲੇ 48 ਘੰਟਿਆਂ ਦੇ ਵਿੱਚ ਵਿੱਚ ਸਰਟੀਫਿਕੇਟ ਉਹਦਾ ਇਸ਼ੂ ਹੋ ਜਾਊਗਾ ਤੇ ਪੈਨਸ਼ਨ ਹੈ ਜਿਹੜੀ, ਕਿਉਂਕਿ 3 ਮਹੀਨੇ ਦਾ ਸਾਈਕਲ ਹੁੰਦਾ ਹੈ, ਉਹ 1 ਅਪ੍ਰੈਲ ਤੋਂ ਉਹਦੀ ਪੈਨਸ਼ਨ ਵੀ ਲੱਗ ਜੂਗੀ। ਸੋ ਸੇਖੋਂ ਸਾਹਿਬ, ਘੋਲੂ ਨੂੰ ਬੁਲਾ ਕੇ ਪੁੱਛ ਲਓ ਕਿ ਤਸੱਲੀ ਹੋਈ ਕਿ ਨਹੀਂ।
ਦੂਜਾ ਮੈਸੇਜ ਮੇਰਾ ਉਹਨਾਂ ਅਫਸਰਾਂ ਅਧਿਕਾਰੀਆਂ ਨੂੰ, ਮੁਲਾਜ਼ਮਾਂ ਨੂੰ ਇਹ ਹੈ ਕਿ ਜਿਹੜੇ ਸਰਕਾਰੀ ਸੀਟਾਂ ਤੇ ਬੈਠ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਉਹਨਾਂ ਨੂੰ ਮੇਰੀ ਬੇਨਤੀ ਇਹ ਹੈ ਕਿ ਇੱਕ ਬੰਦਾ ਆਪਦੇ ਮੈਂਟਲੀ 75% ਇਲ ਭਰਾ ਨੂੰ, ਸਿੱਖ ਭਰਾ ਨੂੰ, ਮੈਂਟਲੀ ਜਿਹੜਾ ਬਿਮਾਰ ਹੈ, ਉਹਦੀ ਪੈਨਸ਼ਨ ਦੇ ਵਾਸਤੇ ਜੇ ਉਹ ਤੁਹਾਡੇ ਕੋਲ ਆ ਕੇ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਹੈ ਤੇ ਤੁਸੀਂ ਉਹਨੂੰ ਗੁੰਮਰਾਹ ਕਰਦੇ ਹੋ, ਉਹਨੂੰ ਮਦਦ ਨਹੀਂ ਕਰਦੇ, ਤੇ ਕਿਰਪਾ ਕਰਕੇ ਇਹ ਜੇ ਕੋਈ ਇਹੋ ਜਿਹਾ ਨੀਚੇ ਅਫਸਰ ਅਧਿਕਾਰੀ ਹੈਗਾ ਤਾਂ ਆਪਦੀਆਂ ਇਹ ਮਾੜੀਆਂ ਆਦਤਾਂ ਛੱਡ ਦੇ, ਨਹੀਂ ਸਰਕਾਰ ਨੂੰ ਉਸ ਅਧਿਕਾਰੀ ਨੂੰ ਤਨਖਾਹ ਤੋਂ ਲਿਆ ਕੇ ਪੈਨਸ਼ਨ ਤੇ ਕਰਨ ਦੇ ਵਿੱਚ ਬਹੁਤਾ ਸਮਾਂ ਨਹੀਂ ਲੱਗਣਾ ਹੈਗਾ। ਸੋ ਮੇਰੀ ਸਾਰੇ ਅਧਿਕਾਰੀਆਂ ਨੂੰ ਇਹ ਮੇਰੀ ਬੇਨਤੀ ਹੈ। ਸੋ ਜਿੱਥੇ ਕਿਤੇ ਵੀ ਸਾਰੇ ਐਮਐਲਏਜ਼ ਨੂੰ ਮੇਰੀ ਬੇਨਤੀ ਹੈ, ਜਿੱਥੇ ਕਿਤੇ ਵੀ ਤੁਹਾਡੇ ਧਿਆਨ ਦੇ ਵਿੱਚ ਕੋਈ ਇਹੋ ਜਿਹੀ ਗੱਲ ਆਵੇ, ਕਿਰਪਾ ਕਰਕੇ ਨਾਲ ਦੀ ਨਾਲ ਸਾਨੂੰ ਕਲੀਅਰ ਕਰੋ ਤੇ ਉਹਦਾ ਹੱਲ ਹੈ ਜਿਹੜਾ ਉਹ ਇਮੀਡੀਏਟਲੀ ਉਹ ਹੋਊਗਾ। ਔਰ ਇਹਦੇ ਵਾਸਤੇ ਸਖਤ ਡਾਇਰੈਕਸ਼ਨ ਦੇ ਲਈ ਆਲਰੇਡੀ ਮੈਂ ACS ਨੂੰ ਸਾਡੇ ਨੂੰ ਕਹਿ ਚੁੱਕਿਆ।